ਸੀਗਾ ਜਦੋਂ ਤੁਹਾਡੇ ਇਸ ਵਾਕਿਆ ਸੀ, ਉਹ ਕੀ ਵਾਕਿਆ ਹੋਇਆ ਤੇ ਉਸ ਤੋਂ ਬਾਅਦ ਕਿਵੇਂ ਤੁਸੀਂ?
ਜੀ, ਨਹਿਰ 'ਚ ਤਾਂ ਮੇਰੇ ਪਾਪਾ ਨੇ ਮੈਨੂੰ ਸੱਟਿਆ ਸੀ, ਪਰ ਰੱਬ ਵੱਲੋਂ ਮੇਰੇ ਸਰੀਰ ਨੂੰ ਹੱਥ ਪੈ ਗਏ ਸੀ, ਮੈਂ ਬਾਹਰ ਬਚ ਕੇ ਆ ਗਈ।
ਜਦੋਂ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਿਆ? ਕਿਉਂਕਿ ਨਹਿਰ ਹੈਗੀ ਸੀ, ਪਾਣੀ ਸੀਗਾ, ਉਦੋਂ ਤੇ ਤੁਹਾਨੂੰ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ?
ਨਹੀਂ ਸਰ, ਨਹੀਂ ਲੱਗਦਾ ਸੀ।
ਫਿਰ ਕਿਵੇਂ, ਕਿਹਨੇ ਬਚਾਇਆ ਤੁਹਾਨੂੰ?
ਸਰ, ਉਹ ਆਪੇ ਹੀ ਬਸ ਰੱਬ ਵੱਲੋਂ ਬਚ ਗਈ, ਸਰੀਰ ਨੂੰ ਹੱਥ ਪੈ ਗਏ ਤੇ ਉਸ ਤੋਂ ਬਾਅਦ ਮੈਂ ਉੱਪਰ।
ਬੇਟਾ, ਬਾਹਰ ਕਿਵੇਂ ਆਏ ਤੁਸੀਂ ਉੱਪਰੋਂ ਉਹ ਨਹਿਰ ਚੋਂ?
ਜਿਵੇਂ ਤੁਸੀਂ ਦੱਸਿਆ
ਜਦੋਂ ਤੁਸੀਂ ਹੱਥ ਪਾਇਆ, ਉਸ ਤੋਂ ਬਾਅਦ ਕਿਸੇ ਨੇ ਕੋਈ ਆਵਾਜ਼ ਮਾਰੀ, ਕੋਈ ਹੈਲਪ, ਕੋਈ ਆ- ਆ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਅੱਗੇ ਆ ਕੇ?
ਨਹੀਂ ਜੀ, ਕੋਈ ਨਹੀਂ ਹੈ ਸਰ, ਨੇੜੇ ਕੋਈ ਪਿੰਡ ਹੀ ਨਹੀਂ ਸੀਗਾ ਜੀ।
ਫਿਰ ਤੁਸੀਂ ਨਹਿਰ ਚੋਂ ਬਾਹਰ ਕਿਵੇਂ ਆਏ ਬੇਟਾ?
ਸਰੀਰ ਨੂੰ ਹੱਥ ਪੈ ਗਏ।
ਸਰ ਇਹ ਉੱਥੇ ਪੈ ਗਿਆ। ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤਲਬ ਅੱਗੇ ਗਏ? ਫੋਨ ਕੀਤਾ ਕਿਸੇ ਨੂੰ, ਘਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਕੀਤਾ? ਚਲੋ, ਹੁਣ ਤੁਹਾਡੀ ਕੀ ਸੋਚ ਹੈ? ਹੁਣ ਤੁਸੀਂ ਅੱਗੋਂ ਕੀ ਕਰਨਾ ਚਾਹੁੰਦੇ ਹੋ?
ਜੀ, ਬਸ ਮੈਂ ਆਪਣੀ ਫੈਮਿਲੀ ਦੇ ਨਾਲ ਹੀ ਰਹਿਣਾ ਚਾਹੁੰਦੀ। ਮੇਰੇ ਭੂਆ ਖੜੇ ਆ ਇੱਥੇ, ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ।
ਤੇ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ, ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਜਾਂ?
ਹਾਂਜੀ।
ਸਰ, ਇੱਕ ਲੜਕੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਵੀ ਜਿਹੜੇ ਪਿਓ ਨੇ ਉਹਨੂੰ ਧੱਕਾ ਮਾਰਿਆ ਸੀ ਨਹਿਰ ਦੇ ਵਿੱਚ, ਉਹ ਜਿੰਦਾ ਜ- ਸਾਬਿਤ ਹੋਈ ਹੈ। ਸਰ, ਇਹਦੇ 'ਚ ਕਿਵੇਂ ਤੁਹਾਡੇ ਨਾਲ ਜਿਹੜੀ ਗੱਲਬਾਤ ਹੋਈ ਹੈ, ਕੀ ਹੋਈ ਹੈ ਤੇ ਤੁਹਾਨੂੰ ਆ ਕੇ ਮਿਲੇ ਹੈ ਜਾਂ ਨਹੀਂ?
ਹਾਂਜੀ, ਪਹਿਲਾਂ ਤਾਂ ਇਹ ਬੜੀ ਅ, ਚਲੋ ਚੰਗੀ ਗੱਲ ਹੋਈ ਹੈ ਵੀ ਜਿਹੜੀ ਬੱਚੀ ਅ, ਸਹੀ ਸਲਾਮਤ ਹੈ ਤੇ ਇਹਦੇ ਦੱਸਣ ਮੁਤਾਬਕ ਜਿੰਨਾ ਸਾਨੂੰ ਦੱਸਿਆ ਵੀ ਇਸ ਦਾ ਹੱਥ ਉਦੋਂ ਪੈ ਗਿਆ ਸੀ ਜਦੋਂ ਉਹਦੇ ਫਾਦਰ ਨੇ ਇਹਨੂੰ ਧੱਕਾ ਦਿੱਤਾ, ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਹੀ ਕਿਨਾਰੇ ਤੇ ਡਿੱਗੀ ਸੀਗੀ, ਉੱਥੇ ਅੱਗੇ ਥੋੜੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ। ਇਹ ਤੁਰ ਕੇ ਅ, ਕਿਸੇ ਦੀ ਇਹਨੇ ਮਦਦ ਲਈ, ਕਿਸੇ ਨੇ ਕਾਰ 'ਚ। ਉਸ ਤੋਂ ਬਾਅਦ ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ, ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ। ਇਹਦੇ ਕੋਈ ਜਾਣ ਪਛਾਣ ਦੇ ਹੀ ਹੈ, ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿ- ਜਿੱਥੇ ਹੋ ਰਹੀ ਹੈ ਲੜਕੀ, ਤੇ ਇਸ ਕਰਕੇ ਉਹ ਅਗਲੀ ਜਿਹੜੀ ਹੈ ਕਿਉਂਕਿ
ਮਾਮਲਾ ਹੋਇਆ ਕੀ ਸੀਗਾ?
ਸਾਡੇ ਡੀਐਸਪੀ ਸਾਹਿਬ, ਐਸਐਚਓ ਸਾਹਿਬ ਉਹਨਾਂ ਦਾ
ਬੇਟਾ, ਤੁਹਾਡਾ ਨਾਂ ਹੀ
ਠੀਕ ਨਹੀਂ ਹੈਗੀ।
ਅਦਾਲਤ ਦੇ ਵਿੱਚ ਕਰਾ ਰਹੇ।
ਕੀ ਕਾਰਨ ਕੀ ਬਣਾ ਸੀ, ਕੁਝ ਪਤਾ ਲੱਗਿਆ ਜਦੋਂ?
ਜਿਵੇਂ ਉੱਥੇ ਬਿਆਨ
ਮੈਂਟਲੀ ਸਿਹਤ ਠੀਕ ਨਹੀਂ।
ਸਰ, ਤੁਹਾਡੇ ਵੱਲੋਂ ਪਹਿਲਾਂ ਜਿਹੜਾ ਮਾਮਲਾ ਦਰਜ ਕਿਹੜੀ ਧਾਰਾਵਾਂ ਤਹਿਤ ਦਰਜ ਕੀਤਾ ਗਿਆ ਸੀ, ਹੁਣ ਇਹਦੇ 'ਚ ਬਦਲਾਵ ਕੀ ਹੋਏਗਾ ਜੀ?
ਦੇਖੋ ਜੀ, ਉਹਦੇ ਬਿਆਨ ਮੁਤਾਬਕ ਹੋਊਗਾ ਹੁਣ, ਬਟ ਉਹ ਉਹਦੇ ਫਾਦਰ ਨੇ ਆਪ ਹੀ ਵੀਡੀਓ ਬਣਾਈ ਸੀ, ਸਿੱਟਿਆ ਤਾਂ ਸੀ। ਜੇ ਬਚ ਗਈ, ਜੇ ਨਾ ਬਚਦੀ ਤਾਂ ਉਹੀ ਧਾਰਾ ਤਿੰਨ ਸੌ ਦੋ ਸੀ, ਤੇ ਜੇ ਹੁਣ ਬਚ ਗਈ ਹੈ ਤਾਂ ਇਹ ਜਿਹੜੀ ਉਸ ਮੁਤਾਬਕ ਦੇ ਬਿਆਨ ਮੁਤਾਬਕ ਅਗਲੀ ਕਾਰਵਾਈ।
ਸਰ, ਉਹਨੇ ਦੱਸਿਆ ਕਿ ਵੀ ਕਿਉਂ ਉਹ ਪੁਲਿਸ ਸਾਹਮਣੇ ਉਦੋਂ ਪੇ- ਪੇਸ਼ ਕਿਉਂ ਨਹੀਂ ਹੋਈ ਜਦੋਂ ਬਚ ਗਈ ਉਹ?
ਦੇਖੋ, ਉਹਦੇ ਕਹਿਣ ਮੁਤਾਬਕ ਉਹ ਸਦਮੇ 'ਚ ਸੀ ਤੇ ਉਸ ਦੀ ਸਿਰ ਤੇ ਸੱਟ ਵੱਜਣ 'ਚ ਵੱਜਣ ਥੋੜੀ ਜਿਹੀ ਕਰਕੇ ਉਸ ਦੀ ਯਾਦਦਾਸ਼ਤ ਉਹਦੇ 'ਚ ਕੁਝ ਨਾ ਕੁਝ ਭੁੱਲ ਜਾਂਦੀ ਹੈ ਤੇ ਅਤੇ ਉਹ ਡਰੀ ਹੋਈ ਸੀ।
ਸਰ ਸਰ, ਫਿਰ ਕੋਰਟ 'ਚ ਹੀ ਪੇਸ਼ ਕਰਾ ਕੇ ਬਿਆਨ ਹੋਣਗੇ ਜਾਂ ਤੁਹਾਡੇ ਵੱਲੋਂ ਕੋਈ ਪੁੱਛਗਿੱਛ ਕੀਤੀ ਜਾਏਗੀ?
ਦੇਖੋ ਜੀ, ਜਿੰਨਾ ਕੁ ਉਸਨੇ ਆਪਣੇ ਤੌਰ ਤੇ ਦੱਸਿਆ, ਮੈਂ ਉਸ ਦੇ ਬਾਰੇ ਦੱਸ ਰਿਹਾ। ਉਹ ਮਾਈਨਰ ਹੈ, ਅਸੀਂ ਮਾਨਯੋਗ ਅਦਾਲਤ ਦੇ ਸਾਹਮਣੇ ਉਹਨਾਂ ਦਾ ਬਿਆਨ ਕਰਾਵਾਂਗੇ।
ਸਰ, ਕੱਲ ਦੀ ਵੀਡੀਓ 'ਚ ਕਹਿ ਰਹੀ ਕਿ ਮੇਰੀ ਮਾਂ ਵੀ ਦੋਸ਼ੀ, ਕੀ ਮਾਂ ਤੇ ਵੀ ਹੁਣ ਕਾਰਵਾਈ ਹੋਏਗੀ?
ਦੇਖੋ, ਹੁਣ ਮੇਰੇ ਸਾਹਮਣੇ ਐਸੀ ਕੋਈ ਗੱਲ ਨਹੀਂ ਕੀਤੀ ਵੀ ਬਾਕੀ ਜਿਹੜੀ ਅ, ਜੋ ਬਿਆਨ ਮਾਨਯੋਗ ਅਦਾਲਤ ਦੇ ਸਾਹਮਣੇ, ਜੱਜ ਸਾਹਿਬ ਦੇ ਸਾਹਮਣੇ ਹੋਣਗੇ, ਉਸ ਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ।
Thank you so much, thank you.